ਬਸ ਸਵੇਰ ਦਾ ਆਹੀ ਕੁਛ ਹੋਣ ਲੱਗਿਆ ਹੋਇਆ, ਕੋਈ ਨਹੀਂ ਹੈ। ਦਿਨ ਦੇਖ ਲਓ ਕਿੱਡਾ ਖੜਾ, ਹੁਣ ਵੱਜੇ ਆ। ਮੈਂ ਤੁਹਾਨੂੰ ਤਾਂ ਦੱਸਦਾ ਹੁੰਦਾ ਵੀ ਇੱਥੇ ਦਿਨ ਦੇਖ ਲਓ ਕਿੱਡੇ ਕਿੱਡੇ ਹੁੰਦੇ ਆ, ਤਾਂ ਮੈਂ ਦਸ ਪੰਦਰਾਂ ਦਿਨਾਂ ਬਾਅਦ ਦੱਸਦਾ ਰਹਿਣਾ ਵਾ। ਤੇ ਹੁਣ ਸੂਰਜ ਛਿਪਣ ਦਾ ਟਾਈਮ ਅੱਠ ਵੱਜ ਕੇ ਵੀਹ ਮਿੰਟ ਤੇ ਆ ਹਜੇ, ਤੇ ਹੁਣ ਵੱਜੇ ਨੇ ਅੱਠ ਛੇ, ਹਜੇ ਵੀ ਦੇਖ ਲਓ ਦਿਨ ਕਿੱਡਾ ਖੜਾ ਵਾ। ਤੇ ਸਵੇਰੇ ਹੁਣ ਯਾਨੀ ਕਿ ਲਾਸਟ ਤੇ ਸਵਾ ਨੌ ਵਜੇ ਤੱਕ ਹੁੰਦਾ, ਫਿਰ ਉਦੋਂ ਬਾਅਦ ਸਵਾ ਨੌ ਵਜੇ ਤੋਂ ਬਾਅਦ ਗੇੜ ਪੈਣ ਲੱਗ ਜਾਂਦਾ ਦੁਬਾਰਾ, ਯਾਨੀ ਕਿ ਸਵਾ ਨੌ ਵਜੇ ਤੋਂ ਬਾਅਦ ਫਿਰ ਘਟਣ ਲੱਗ ਜਾਂਦੇ ਨੇ ਦਿਨ। ਹਜੇ ਤਾਂ ਦੋ ਮਹੀਨੇ ਪਏ ਨੇ, ਦੋ ਮਹੀਨੇ ਤਾਂ ਹਜੇ ਵਧੂਗਾ ਹੌਲੀ ਹੌਲੀ। ਤੇ ਜਦੋਂ ਸਵਾ ਨੌ ਹੋ ਗਏ ਫਿਰ ਉਦੋਂ ਬਾਅਦ ਦਿਨ ਫੇਰ ਛੋਟੇ ਹੋਣ ਲੱਗ ਜਾਣੇ ਨੇ। ਤੇ ਆਹ ਦੇਖੋ ਹਸਪਤਾਲ ਆ, ਸਵੇਰੇ ਅਸੀਂ ਉੱਥੋਂ ਬੱਸ ਚੜ੍ਹਦੇ ਹੁੰਨੇ ਆ। ਤੇ ਮੈਂ ਇੱਥੋਂ ਪਰਚੀ ਜੀ ਲੈਣ ਚੱਲਿਆ ਸੀਗਾ, ਰਿਸ਼ੀ ਬੁੱਤਾ ਰਿਸ਼ੀ ਬੁੱਤਾ ਕਹਿ ਦਿੰਦੇ ਨੇ ਇੱਥੇ, ਸਲਿੱਪ ਜੀ ਲੈਣ ਚੱਲਿਆ ਸੀਗਾ। ਤੇ ਹੋ ਤਾਂ ਮੈਂ ਲੇਟ ਗਿਆ, ਬਾਕੀ ਦੇਖੋ ਜੇ ਮਿਲ ਗਈ ਤਾਂ ਵੀ ਠੀਕ ਆ। ਆ ਦੇਖੋ ਕਿੰਨੀ ਪੁਰਾਣੀ ਚਰਚ ਆ, ਹੁਣ ਤਾਂ ਇਹਨਾਂ ਨੇ ਦਫ਼ਤਰ ਬਣਾਤੇ ਆ ਅੰਦਰ, ਹੁਣ ਤਾਂ ਇਹਦੇ ਦਫ਼ਤਰ ਆ, ਨਹੀਂ ਤਾਂ ਯਾਰ ਮੈਂ ਪਰੇ ਦੀ ਕਿ ਇੱਧਰ ਦੀ, ਇੱਧਰ ਦੀ ਜਾ ਕੇ ਦੇਖਦਾ, ਨਹੀਂ ਤਾਂ ਆਹ ਪੁਰਾਣੀ ਚਰਚ ਸੀਗੀ, ਦੇਖ ਲਓ। ਕਦੇ ਆਇਆ ਤਾਂ ਹੈ ਨਹੀਂ ਮੈਂ ਇੱਧਰ ਦੀ। ਉਹ ਰਾਹ ਜਿਹਾ ਹੈਗਾ ਇੱਕ, ਤੇ ਆ ਹੁਣ ਤਾਂ ਮੇਰੇ ਹਿਸਾਬ ਨਾਲ ਸ਼ਾਇਦ ਆਹ ਦਫ਼ਤਰ ਹੀ ਬਣਾਏ ਹੋਏ ਨੇ ਇਹਨਾਂ ਨੇ। ਇਹ ਖਾਸਾ ਵੱਡਾ ਹਸਪਤਾਲ ਆ ਇਹ, ਕਿਉਂਕਿ ਸ਼ਹਿਰ ਵੀ ਵੱਡਾ ਨਾ, ਜ਼ਿਲ੍ਹਾ ਵਾ ਇੱਕ, ਤਾਂ ਕਰਕੇ ਹਸਪਤਾਲ ਵੀ ਬੜਾ ਵਾ। ਹਸਪਤਾਲ ਤਾਂ ਕੋਈ ਆ ਬਾਈ, ਬਾਬਾ ਨਾ ਹੀ ਮੂੰਹ ਦਿਖਾਵੇ ਇਹਨਾਂ ਦੇ।
ਆਹ ਬਾਬੇ ਦੀ ਵੀ ਫੋਟੋ ਦੇਖ ਲੈ, ਰੇਲਵੇ ਸਟੇਸ਼ਨਾਂ ਤੇ ਤੇ ਹੋਰ ਹਸਪਤਾਲਾਂ ਦੇ ਵਿੱਚ ਲੱਗੀ ਹੋਈ ਰਹਿੰਦੀ ਆ ਇਹ। ਤਕਰੀਬਨ ਤਕਰੀਬਨ ਬਹੁਤ ਜਗ੍ਹਾ ਤੇ ਲੱਗੀ ਹੁੰਦੀ ਆ, ਵੱਡੇ ਚੌਂਕਾਂ ਦੇ ਵਿੱਚ। ਕਦੇ ਮੈਂ ਨਾਂ ਪੜ੍ਹਿਆ ਹੀ ਨਹੀਂ ਬਾਬੇ ਦਾ ਵੀ ਹੈ ਕੀ ਹੈ ਇਹਦਾ। ਸ਼ਾਮ ਨੂੰ ਆਏ ਆ, ਸ਼ਾਮ ਨੂੰ ਵੀ ਢਾਈ ਵਜੇ ਇਹ ਬੱਸ ਖਾਲੀ ਹੋਈ ਹੁੰਦੀ ਹੁੰਦੀ ਆ ਤਕਰੀਬਨ। ਦੇਖ ਲਓ, ਤਿੰਨ ਚਾਰ ਪੰਜ ਜਾਣੇ ਆ ਅਸੀਂ। ਤੇ ਸਵੇਰੇ ਜਦੋਂ ਸਾਢੇ ਪੰਜ ਵਜੇ ਆਉਂਦੀ ਆ ਇਹ ਬੱਸ, ਸਾਢੇ ਪੰਜ ਵਜੇ ਵੀ ਖਾਲੀ ਹੋਈ ਆਉਂਦੀ ਆ। ਜਦ ਜਿਹੜਾ ਅੱਠ ਵਾਲਾ ਟਾਈਮ ਆ, ਅੱਠ ਵਾਲੇ ਟਾਈਮ ਤੇ ਭਰੀ ਹੁੰਦੀ ਆ। ਮੌਸਮ ਬਦਲਣ ਲੱਗ ਗਿਆ, ਪੈ ਗਿਆ ਮੌਸਮ 'ਚ ਫਰਕ। ਹੁਣ ਬਾਹਰ ਦਾ ਟੈਂਪਰੇਚਰ ਹੋਣਾ ਸੋਲਾਂ ਸਤਾਰਾਂ ਹੋਣਾ ਵਾ। ਚਲੋ ਠੀਕ ਆ ਜੀ, ਤੇ ਟੁੱਟਵੀਂ ਜੀ ਵੀਡੀਓ ਬਣਦੀ ਹੁੰਦੀ ਆ ਤੇ ਉਹ ਕਬੂਲ ਕਰਿਓ। ਤੇ ਰੈਗੂਲਰ ਵੀਡੀਓ ਤਾਂ ਨਹੀਂ ਪੈਂਦੀ ਹੈਗੀ, ਤੇ ਇੱਕ ਤਾਂ ਕੰਮ ਤੇ ਚਲੇ ਜਾਈਦਾ ਵਾ, ਤੇ ਉਹਦੇ ਕਰਕੇ ਫਿਰ ਸ਼ਾਮ ਨੂੰ ਘਰੇ ਆਈਦਾ ਵਾ, ਤੇ ਦਿਨ ਵੀ ਬਹੁਤ ਛੋਟੇ ਹੋ ਗਏ ਨਾ, ਦਿਨ ਹੋ ਤਾਂ ਵੱਡੇ ਗਏ ਪਰ ਬਹੁਤ ਟਾਈਮ ਬਹੁਤ ਛੇਤੀ ਜਾਂਦਾ ਵਾ ਹੁਣ ਇੱਥੇ ਗਰਮੀਆਂ ਦੇ ਵਿੱਚ। ਜਦੋਂ ਘਰੇ ਆਈਦਾ ਵਾ, ਮਾੜਾ ਮੋਟਾ ਬੈਠੀਦਾ, ਜਦੀ ਸੱਤ ਅੱਠ ਵਜੇ ਹੁੰਦੇ ਨੇ, ਤੇ ਦਿਨ ਵੱਡੇ ਹੋ ਗਏ, ਯਾਨੀ ਕਿ ਅੱਠ ਸਾਢੇ ਅੱਠ ਵਜੇ ਛਿਪਦਾ ਵਾ ਸੂਰਜ, ਹਨਾ, ਪਤਾ ਹੀ ਨਹੀਂ ਲੱਗਦਾ ਹੈਗਾ। ਤੇ ਤਾਂ ਕਰਕੇ ਕੰਮ ਤੇ ਮੇਨ ਤਾਂ ਚਲੋ ਕਾਰਨ ਇਹੀ ਆ ਵੀ ਕੰਮ ਤੇ ਜਾਣ ਕਰਕੇ ਵੀਡੀਓ ਰੈਗੂਲਰ ਪੈਂਦੀ ਨਹੀਂ ਗੀ। ਫਿਰ ਜਿੱਥੇ ਜਿੱਥੇ ਮੈਂ ਜਾਂਦਾ, ਜੋ ਮੈਨੂੰ ਚੰਗਾ ਜਿਹਾ ਲੱਗਦਾ, ਉਹ ਟੁੱਟਵੀਆਂ ਜਿਹੀਆਂ ਵੀਡੀਓ ਬਣਦੀਆਂ ਨੇ ਤੇ ਉਹ ਮੈਂ ਪਾ ਦਿੰਦਾ ਹੁੰਦਾ ਵਾਂ। ਤੇ ਅੱਗੇ ਤੋਂ ਮੈਂ ਕੋਸ਼ਿਸ਼ ਕਰਦਾ ਵੀ ਆ ਤੇ ਮੈਂ ਪਾਇਆ ਵੀ ਕਰੂੰਗਾ ਅੱਗੇ ਤੋਂ। ਜਿਵੇਂ ਹੁਣ ਦੋ ਛੁੱਟੀਆਂ ਹੁੰਦੀਆਂ ਨੇ ਸ਼ਨੀ ਐਤਵਾਰ ਦੀ, ਬੰਦਾ ਰੈਗੂਲਰ ਪਾ ਲੈਂਦਾ ਹਨਾ। ਤੇ ਜੇ ਕਿਸੇ ਹਾਂ ਜੇ ਕਿਸੇ ਵੀਰ ਭੈਣ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹ ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ ਜੀ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।